ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਡਮ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਫਿਲਮ ਹੈ, ਉਹ ਰਿਲੀਜ਼ ਹੋਣੀ ਸੀ। ਉਸ ਦੇ ਖਿਲਾਫ ਅਲਫਾ ਵਨ ਦੇ ਅੱਗੇ ਸਾਡੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਸਦਕਾ ਇੱਥੇ ਧਰਨਾ ਦਿੱਤਾ ਗਿਆ ਤੇ ਮੈਂ ਜਿਹੜੀ ਅ- ਆਪਣੀ ਐਮਰਜੈਂਸੀ ਫਿਲਮ ਹੈ, ਉਹਨੂੰ ਰੁਕਵਾਉਣ ਲਈ ਅੰਦਰ ਮਾਲ ਵਾਲਿਆਂ ਨੇ, ਜਿਹੜੇ ਮਾਲਕ ਨੇ, ਮੈਨੇਜਰ ਨੇ ਮਿਲੇ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਇਹ ਫਿਲਮ ਨਹੀਂ ਚਲਾਵਾਂਗੇ। ਇਹ ਮੈਡਮ ਕੰਗਣਾ ਰਣੌਤ ਉਹ ਹੈ ਜਿਹੜੀ ਮੈਡਮ ਪਹਿਲਾਂ ਕਿਸਾਨ ਧਰਨੇ ਵੇਲੇ ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਕਹਿੰਦੀ ਸੀ ਵੀ ਸੌ ਸੌ ਰੁਪਏ ਦਿਹਾੜੀ ਤੇ ਲੋਕ ਲਿਆਂਦੇ ਹੋਏ ਨੇ। ਉਸ ਤੋਂ ਬਾਅਦ ਇਹਨੇ ਦੱਸਣ ਦੇ ਵਿੱਚ ਪਤਾ ਲੱਗਿਆ ਕਿ ਵੀ ਜਿਹੜੀ ਇਹ ਫਿਲਮ ਹੈ, ਇਹ ਫਿਲਮ ਦੇ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦੇ ਬਾਰੇ ਵੀ ਘਟੀਆ ਮਤਲਬ ਸ਼ਬਦਾਵਲੀ ਵਰਤੀ ਹੈ ਜਾਂ ਘਟੀਆ ਕੋਈ ਸੀਨ ਦਿਖਾਇਆ ਹੈ। ਉਦੋਂ ਇਸ ਫਿਲਮ ਦੀ ਹੱਦ ਨਹੀਂ ਰਹੀ ਜਦੋਂ ਦੱਸਦੇ ਨੇ ਕਿ ਵੀਹਵੀਂ ਸਦੀ ਦੇ ਮਹਾਨ ਸੰਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਮੈਂ ਮੈਡਮ ਕੰਗਣਾ ਰਣੌਤ ਨੂੰ ਕਹਿਣਾ ਚਾਹੁੰਦਾ ਵੀ ਜੇ ਉਹਨੇ ਫਿਲਮ ਬਣਾਉਣੀ ਹੈ ਤਾਂ ਫਿਲਮ ਬਣਾਵੇ ਉਹ ਗਜਨੀ ਦੇ ਬਾਜ਼ਾਰ ਤੇ, ਫਿਲਮ ਬਣਾਵੇ ਉਹ ਸਾਡੇ ਸਿੱਖ ਇਤਿਹਾਸ ਤੇ, ਜਿਸ ਦੇ ਵਿੱਚ ਉਹਨੂੰ ਇਹ ਪਤਾ ਲੱਗੇ ਵੀ ਸਿੰਘਾਂ ਦੇ ਵਾਰਾਂ ਕਿਵੇਂ ਵੱਜਦੇ ਨੇ। ਜਦੋਂ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਕਿਡਨੈਪ ਕਰਕੇ ਲਿਜਾਇਆ ਜਾਂਦਾ ਸੀ, ਉਦੋਂ ਸਾਡੇ ਵੱਡੇ ਵਡੇਰੇ ਉਹਨਾਂ ਨੂੰ ਲਿਆ ਕੇ ਛੁਡਾਉਂਦੇ ਸੀ, ਲਿਆ ਕੇ ਘਰਦਿਆਂ ਨੂੰ ਸੌਂਪਦੇ ਸੀ। ਜੇ ਫਿਲਮ ਬਣਾਉਣੀ ਹੈ ਤਾਂ ਇਸ ਤਰ੍ਹਾਂ ਦੀ ਇਹ ਮੈਡਮ ਨੂੰ, ਕੰਗਣਾ ਰਣੌਤ ਨੂੰ ਫਿਲਮ ਬਣਾਉਣੀ ਚਾਹੀਦੀ ਹੈ। ਇਹਨੂੰ ਪੰਜਾਬ ਦੇ ਵਿੱਚ ਮਤਲਬ ਇਸ ਅੱਗ ਲਾਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਇਹ ਨਹੀਂ ਕਰਨੀਆਂ ਚਾਹੀਦੀਆਂ। ਸੋ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਇਹੋ ਜਿਹੀ ਫਿਲਮ ਦੇ ਉੱਤੇ ਤੁਰੰਤ ਹੈ ਜਿਹੜਾ ਬੈਨ ਲਾ ਦੇਣਾ ਚਾਹੀਦਾ।